ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਬੇਰ ਕਿਹੋ ਜਿਹੇ ਸਨ ਪੁੱਛਣਾ ਹੈ ਤਾਂ ਸ਼ਬਰੀ ਨੂੰ ਪੁੱਛਣਾ, ਸ਼੍ਰੀ ਰਾਮ ਨੂੰ ਪੁੱਛੋਗੇ ਤਾਂ ਮਿੱਠੇ ਹੀ ਕਹਿਣਗੇ ਅਤੇ ਜ਼ਹਿਰ ਦਾ ਸਵਾਦ ਮਹਾਦੇਵ ਨੂੰ ਪੁੱਛੋ, ਮੀਰਾ ਨੂੰ ਪੁੱਛੋਗੇ ਤਾਂ ਅੰਮ੍ਰਿਤ ਹੀ ਕਹੇਗੀ। ਇੱਕ ਛੋਟੀ ਜਿਹੀ ਕਹਾਣੀ ਤੀਰਥ ਯਾਤਰੀਆਂ ਨਾਲ ਭਰੀ ਹੋਈ ਬੱਸ ਦੀ। ਤੀਰਥ ਦਰਸ਼ਨ ਕਰਨ ਤੋਂ ਬਾਅਦ ਜਦੋਂ ਵਾਪਸ ਆ ਰਹੇ ਸਨ, ਪਹਾੜੀ ਰਸਤਾ ਸੀ, ਆਨੰਦਮਈ ਮਾਹੌਲ ਸੀ, ਭਜਨ ਕੀਰਤਨ ਚੱਲ ਰਹੇ ਸਨ, ਸੋਹਣਾ ਮੌਸਮ ਸੀ, ਸਭ ਠੀਕ ਸੀ। ਪਰ ਅਚਾਨਕ ਮੌਸਮ ਖਰਾਬ ਹੋ ਗਿਆ, ਤੇਜ਼ ਹਨੇਰੀ ਤੂਫਾਨ ਆਇਆ, ਆਸਮਾਨ ਵਿੱਚ ਬੱਦਲ ਛਾ ਗਏ, ਬਹੁਤ ਭਾਰੀ ਬਾਰਿਸ਼ ਹੋਣ ਲੱਗੀ ਅਤੇ ਨਾਲ ਹੀ ਬਿਜਲੀ ਕੜਕਣ ਲੱਗੀ, ਡਰਾਵਣਾ ਮੌਸਮ ਹੋ ਗਿਆ। ਬੱਸ ਤੋਂ ਥੋੜ੍ਹੀ ਦੂਰ ਇੱਕ ਬਿਜਲੀ ਆ ਕੇ ਗਿਰੀ। ਸਾਰੇ ਲੋਕ ਸ਼ਾਂਤ ਹੋ ਗਏ, ਡਰ ਗਏ ਕਿ ਪਤਾ ਨਹੀਂ ਅਸੀਂ ਕੀ ਕਰ ਦਿੱਤਾ ਕਿ ਸਾਡੇ ਪਾਪਾਂ ਦੇ ਫਲ ਨੂੰ ਭਗਵਾਨ ਨੇ ਮਾਫ਼ ਨਹੀਂ ਕੀਤਾ, ਹੁਣੇ ਤਾਂ ਅਸੀਂ ਦਰਸ਼ਨ ਕਰਕੇ ਆਏ ਹਾਂ। ਡਰਾਈਵਰ ਹੌਲੀ-ਹੌਲੀ ਗੱਡੀ ਚਲਾ ਰਿਹਾ ਸੀ। ਦੂਰ ਪਹਾੜ 'ਤੇ ਫਿਰ ਇੱਕ ਬਿਜਲੀ ਡਿੱਗੀ। ਅੰਦਰ ਬੈਠੇ ਲੋਕਾਂ ਨੂੰ ਲੱਗਿਆ ਕਿ ਹੁਣ ਸਭ ਕੁਝ ਖਤਮ ਹੋਣ ਵੱਲ ਵਧ ਰਿਹਾ ਹੈ, ਸਾਡਾ ਜੀਵਨ ਖਤਮ ਹੋਣ ਵਾਲਾ ਹੈ, ਪ੍ਰਭੂ ਨੇ ਸਾਨੂੰ ਮਾਫ਼ ਨਹੀਂ ਕੀਤਾ, ਅਸੀਂ ਤੀਰਥ ਦਰਸ਼ਨ ਕਰਕੇ ਆਏ ਹਾਂ, ਸਾਡੇ ਪਾਪ ਨਹੀਂ ਮਿਟੇ, ਹੁਣ ਤਾਂ ਮਰਨ ਵਾਲੇ ਹਾਂ। ਡਰਾਈਵਰ ਨੇ ਬੱਸ ਨੂੰ ਸਾਈਡ 'ਤੇ ਲਗਾ ਦਿੱਤਾ ਤੇ ਯਾਤਰੀਆਂ ਵੱਲ ਆ ਗਿਆ ਅਤੇ ਕਹਿਣ ਲੱਗਾ ਕਿ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਛੋਟਾ ਮੂੰਹ ਬੜੀ ਗੱਲ, ਪਰ ਮੈਨੂੰ ਅਜਿਹਾ ਲੱਗਦਾ ਹੈ ਕਿ ਤੁਸੀਂ ਸਭ ਦਰਸ਼ਨ ਕਰਕੇ ਆਏ ਤਾਂ ਹੋ, ਪਰ ਤੁਹਾਡੇ ਵਿੱਚ ਅਜੇ ਵੀ ਕੋਈ ਅਜਿਹਾ ਵਿਅਕਤੀ ਬੈਠਾ ਹੈ ਜਿਸ ਦੇ ਪਾਪ ਭਗਵਾਨ ਨੇ ਮਾਫ਼ ਨਹੀਂ ਕੀਤੇ ਅਤੇ ਅੱਜ ਉਸ ਦਾ ਜਾਣਾ ਤੈਅ ਹੈ। ਹੁਣ ਉਸ ਇੱਕ ਵਿਅਕਤੀ ਦੇ ਚੱਕਰ ਵਿੱਚ ਬੱਸ 'ਤੇ ਵੀ ਬਿਜਲੀ ਗਿਰ ਸਕਦੀ ਹੈ, ਸਭ ਦੀ ਜਾਨ ਜਾ ਸਕਦੀ ਹੈ। ਤਾਂ ਮੈਨੂੰ ਅਜਿਹਾ ਲੱਗਦਾ ਹੈ ਕਿ ਇੱਕ ਕੰਮ ਕਰ ਲੈਂਦੇ ਹਾਂ, ਸਭ ਇੱਕ ਇੱਕ ਕਰਕੇ ਜਾਂਦੇ ਹਾਂ, ਉਹ ਸਾਹਮਣੇ ਇੱਕ ਪੇੜ ਹੈ, ਉਸ ਨੂੰ ਛੂਹ ਕੇ ਆਉਂਦੇ ਹਾਂ, ਜੋ ਵੀ ਵਿਅਕਤੀ ਹੋਵੇਗਾ ਜਿਸ ਦੇ ਪਾਪ ਪ੍ਰਭੂ ਨੇ ਮਾਫ਼ ਨਹੀਂ ਕੀਤੇ ਹਨ, ਜੋ ਪਾਪੀ ਵਿਅਕਤੀ ਹੋਵੇਗਾ, ਉਸ ਦੀ ਜਾਨ ਚਲੇ ਜਾਵੇਗੀ, ਘੱਟੋ ਘੱਟ ਬਾਕੀ ਤਾਂ ਬਚ ਜਾਣਗੇ। ਸਭ ਨੇ ਹਾਂ ਵਿੱਚ ਹਾਂ ਭਰ ਦਿੱਤੀ ਕਿ ਹਾਂ, ਸੁਝਾਅ ਤਾਂ ਠੀਕ ਹੈ, ਇੱਕ ਦੇ ਚੱਕਰ ਵਿੱਚ ਸਭ ਕਿਉਂ ਮਰਨ। ਤਾਂ ਇੱਕ ਇੱਕ ਕਰਕੇ ਲੋਕਾਂ ਨੇ ਜਾਣਾ ਸ਼ੁਰੂ ਕੀਤਾ। ਜੋ ਪਹਿਲਾ ਵਿਅਕਤੀ ਉਤਰਿਆ ਉਹ ਘਬਰਾਇਆ ਹੋਇਆ ਸੀ, ਪੈਰ ਕੰਬ ਰਹੇ ਸਨ ਤੇ ਕਿ ਕਿਤੇ ਮੇਰੀ ਜਾਨ ਨਾ ਚਲੀ ਜਾਵੇ। ਇੱਕ ਇੱਕ ਕਰਕੇ ਸਭ ਜਾਣ ਲੱਗੇ, ਡਰਦੇ ਡਰਦੇ ਪੇੜ ਨੂੰ ਛੂਹ ਕੇ ਵਾਪਸ ਆਉਣ ਲੱਗੇ। ਕਿਸੇ ਦੀ ਜਾਨ ਨਹੀਂ ਗਈ।
ਤੇ ਹੁਣ ਇੱਕ ਆਖਰੀ ਵਿਅਕਤੀ ਬਚਿਆ ਸੀ ਤੇ ਜਦੋਂ ਉਹ ਬੱਸ ਵਿੱਚੋਂ ਉਤਰਿਆ ਤਾਂ ਸਾਰੇ ਲੋਕ ਉਸ ਨੂੰ ਘੂਰ ਰਹੇ ਸਨ। ਉਸ ਵਿਅਕਤੀ ਨੂੰ ਸਭ ਦੇਖ ਰਹੇ ਸਨ, ਡਰਾਈਵਰ ਵੀ ਵੇਖ ਰਿਹਾ ਸੀ ਤੇ ਕਹਿ ਰਿਹਾ ਸੀ, ਭਾਈ ਸਾਹਿਬ ਤੁਸੀਂ ਹੀ ਹੋ, ਤੁਹਾਡੀ ਵਜ੍ਹਾ ਕਰਕੇ ਤਾਂ ਅੱਜ ਜਾਨ ਤੇ ਬਣ ਆਈ। ਉਹ ਵੀ ਡਰਦਾ ਡਰਦਾ, ਕੰਬਦਾ ਕੰਬਦਾ ਪ੍ਰਭੂ ਦਾ ਸਿਮਰਨ ਕਰਦਾ ਹੋਇਆ ਗਿਆ, ਜਾ ਕੇ ਪੇੜ ਨੂੰ ਛੂਹਿਆ, ਜ਼ੋਰਦਾਰ ਬਿਜਲੀ ਗਿਰੀ, ਪਰ ਪੇੜ ਤੇ ਨਹੀਂ, ਉਸ ਬੱਸ ਤੇ ਗਿਰੀ। ਸਾਰੇ ਲੋਕਾਂ ਦੀ ਜਾਨ ਚਲੀ ਗਈ, ਸਿਰਫ ਉਹ ਇਕਲੌਤਾ ਵਿਅਕਤੀ ਅਜਿਹਾ ਸੀ ਜਿਸ ਦੀ ਵਜ੍ਹਾ ਕਰਕੇ ਸਾਰੇ ਸੁਰੱਖਿਅਤ ਸਨ। ਜਿਵੇਂ ਹੀ ਉਹ ਬੱਸ ਤੋਂ ਬਾਹਰ ਆਇਆ, ਸਭ ਦੀ ਜਾਨ ਚਲੀ ਗਈ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਹਮੇਸ਼ਾ ਆਸ-ਪਾਸ ਦੇ ਲੋਕਾਂ ਨੂੰ ਜੱਜ ਕਰ ਰਹੇ ਹੁੰਦੇ ਹਨ, ਬੁਰਾਈਆਂ ਕਰ ਰਹੇ ਹੁੰਦੇ ਹਨ, ਕਮੀਆਂ ਕੱਢ ਰਹੇ ਹੁੰਦੇ ਹਨ, ਸੋਚ ਰਹੇ ਹੁੰਦੇ ਹਨ ਕਿ ਇਹਨਾਂ ਦੀ ਵਜ੍ਹਾ ਕਰਕੇ ਸਾਡੀ ਜ਼ਿੰਦਗੀ ਖਰਾਬ ਹੋ ਰਹੀ ਹੈ। ਇਹ ਸੋਚੋ ਕਿ ਕਈ ਵਾਰ ਚੰਗੇ ਲੋਕ ਜੋ ਤੁਹਾਡੇ ਨਾਲ ਜੁੜ ਜਾਂਦੇ ਹਨ, ਉਹਨਾਂ ਦੀਆਂ ਦੁਆਵਾਂ, ਉਹਨਾਂ ਦੀ ਪੋਜ਼ੀਟਿਵਿਟੀ, ਉਹਨਾਂ ਦੀਆਂ ਅਰਦਾਸਾਂ ਤੁਹਾਡੇ ਨਾਲ ਜੁੜ ਜਾਂਦੀਆਂ ਹਨ, ਤੁਹਾਡੇ ਜੀਵਨ ਵਿੱਚ ਵੀ ਚੰਗਾ ਹੋਣ ਲੱਗਦਾ ਹੈ। ਕਈ ਅਜਿਹੇ ਲੋਕ ਹੁੰਦੇ ਹਨ ਜੋ ਬਿਨਾਂ ਦੱਸੇ ਤੁਹਾਡੇ ਲਈ ਅਰਦਾਸ ਕਰ ਰਹੇ ਹੁੰਦੇ ਹਨ। ਤਾਂ ਲੋਕਾਂ ਨੂੰ ਜੱਜ ਕਰਨਾ ਬੰਦ ਕਰੋ, ਦੂਜਿਆਂ ਦੀਆਂ ਬੁਰਾਈਆਂ ਕੱਢਣੀਆਂ ਬੰਦ ਕਰੋ। ਇਸ ਕਹਾਣੀ ਦਾ ਸਾਰ ਇਹੀ ਦੱਸਦਾ ਹੈ। ਧੰਨਵਾਦ।